ਹਾਂਜੀ ਸਰ ਅੱਜ ਜਿਹੜਾ ਕਾਸੋ ਪੇਸ਼ੈਂਟ ਲਾਇਆ ਜਾਇਆ ਗਿਆ ਬਾਬਾ ਬਗਲੇ ਵਿੱਚ ਕਿੰਨੀਆਂ ਹੁਣ ਤੱਕ ਦੀਆਂ ਉਪਲਬਧੀਆਂ ਜਿਹੜੀਆਂ ਹੋ ਚੁੱਕੀਆਂ ਨੇ ਤੇ ਕਿਤੇ ਅਜੇ ਕੋਈ ਉਪਲਬਧੀ ਜਿਹੜੀ ਆ ਮਿਲੀ ਹੈ ਇਹ ਛਾਣਾ ਬਿਆਸ ਦੇ ਮਾਤਾ ਰਣੀ ਮਹੱਲੇ ਦੇ ਵਿੱਚ ਸੀ ਅੱਜ ਡਿਸਟ੍ਰਿਕਟ ਪੁਲਿਸ ਤੋਂ ਕੋਆਰਡੀਨੇਟਸ ਅਪਰੇਸ਼ਨ ਚਲਾਇਆ ਜਾ ਰਿਹਾ ਐਸਐਸਪੀ ਸਰ ਮਨਿੰਦਰ ਸਿੰਘ ਉਹਨਾਂ ਦੀ ਸੁਪਰਵਾਈਜ਼ਨ ਦੇ ਵਿੱਚ ਕਰੀਬ 100 ਦੇ ਆਸ-ਪਾਸ ਮੁਲਾਜ਼ਮ ਜਿਹੜੇ ਇਸ ਮਹੱਲੇ ਦੇ ਵਿੱਚ ਤਾਇਨਾਤ ਕੀਤੇ ਗਏ ਨੇ ਇਸ ਕੋਆਰਡੀਨੇਟਸ ਅਪਰੇਸ਼ਨ ਵਾਸਤੇ ਆਪਰੇਸ਼ਨ ਚੱਲ ਰਿਹਾ ਹੈ ਸਵੇਰ ਦਾ ਤੇ ਹੁਣ ਤੱਕ 3 ਬੰਦੇ ਇਸ ਉਪਰੇਖੇ ਦੇ ਦੌਰਾਨ ਗ੍ਰਿਫਤਾਰ ਕੀਤੇ ਗਏ ਨੇ। ਔਰ ਜਿਹੜੇ ਨੋਨ ਇਥੋਂ ਦੇ ਹੈਗੇ ਨੇ ਸਮਗਲਰਸ ਉਹਨਾਂ ਦੇ ਘਰਾਂ ਦੀ ਪ੍ਰੋਪਰਲੀ ਡੀਪ ਸਰਚ ਕੀਤੀ ਜਾ ਰਹੀ ਹੈ। ਉਸ ਸਰਚ ਦੇ ਦੌਰਾਨ ਅਗਰ ਕੁਝ ਹੋਰ ਬਰਾਮਦਗੀ ਹੁੰਦੀ ਹੈ ਤਾਂ ਉਹਦੇ ਰਿਗਾਰਡਿੰਗ ਵੀ ਕਾਰਵਾਈ ਕੀਤੀ ਜਾਏਗੀ। ਕੋਈ ਬਰਾਮਦਗੀ ਹੋਈ ਹੈ ਸਰ? ਚੱਲ ਰਹੀ ਹੈ ਸਰਚ ਚੱਲ ਰਹੀ ਹੈ। ਉਹਦੀ ਬਰਾਮਦਗੀ ਦਾ ਪਿਓਰਾ ਜਿਹੜਾ ਸੈਪਰੇਟਲੀ ਤੁਹਾਨੂੰ ਅਸੀਂ ਸੂਚਨਾ ਦਿੱਤਾ ਜਾਏਗਾ ਜਦੋਂ ਸਰਚ ਕੰਪਲੀਟ ਹੋ ਜਾਏਗੀ। ਲਗਾਤਾਰ ਆਪਰੇਸ਼ਨ ਜਿਹੜੇ ਨੇ ਚੱਲ ਰਹੇ ਨੇ ਰੂਲਰ ਪੁਲਿਸ ਨੂੰ ਕਿੰਨੀ ਕੁ ਵੱਡੀ ਕਾਮਯਾਬੀ ਜਿਹੜ ਇਹ ਲਈ ਯੁੱਧ ਨਸ਼ਿਆਂ ਵਿਰੁੱਧ ਹੈ ਪੰਜਾਬ ਸਰਕਾਰ ਵੱਲੋਂ ਔਰ ਪੰਜਾਬ ਪੁਲਿਸ ਵੱਲੋਂ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਅਧੀਨ ਸਾਰੇ ਜ਼ਿਲ੍ਹਿਆਂ ਦੇ ਵਿੱਚ ਲਾਇਆ ਜਾ ਰਿਹਾ ਮਾਰਚ ਮਹੀਨੇ ਤੋਂ ਇਹ ਜਿਹੜਾ ਪ੍ਰੋਗਰਾਮ ਹੈ ਸ਼ੁਰੂ ਹੋ ਰਿਹਾ ਹੈ ਤੇ ਡਿਸਟ੍ਰਿਕਟ ਅੰਮ੍ਰਿਤਸਰ ਰੂਰਲ ਦੀ ਪੁਲਿਸ ਨੇਰੀ ਉਰੋਂ ਤੋਂ ਲੈ ਕੇ ਹੁਣ ਤੱਕ ਕਰੀਬ 6 ਸਵਾ 6 ਮਹੀਨਿਆਂ ਦੇ ਵਿੱਚ 100 ਦੇ ਕਰੀਬ ਪਰਚੇ ਦਰਜ ਕੀਤੇ ਨੇ ਟੋਟਲ 150 ਦੇ ਬੰਦੇ ਕਰੀਬ ਬੰਦੇ ਅਰੈਸਟ ਹੋਏ ਨੇ ਇਸ ਮੁਹਿੰਮ ਦੇ ਦੌਰਾਨ ਔਰ ਇੰਨੇ ਕੀ 150 ਕਿਲੋ ਦੇ ਆਸ-ਪਾਸ ਜਿਹੜੀ ਹੈ ਉਹ ਹੈਰੋਇਨ ਬਰਾਮਦ ਹੋਈ ਹੈ ਤੇ ਹੋਰ ਵੀ ਉਪਲਬਧੀਆਂ ਜਿਹੜੀਆਂ ਇਹਨਾਂ 6 ਮਹੀਨਿਆਂ ਦੇ ਦੌਰਾਨ ਹੋਈਆਂ ਨੇ ਫੀਮਲੀ ਬ੍ਰਾਂਦੀ ਦੀ ਐਨਟੀਪੀਐਸ ਦੇ ਵਿੱਚ ਜਾਂ ਹਵਾਲਾ ਮਨੀ ਦੀ ਬ੍ਰਾਂਦੀ ਹੋਈ ਹੈ ਵੈਸੇ ਰਿਕਵਰੀ ਹੋਈ ਹੈ ਪੈਸੇ ਦੀ ਕਰੀਬ 41 ਲੱਖ ਦੇ ਆਸਪਾਸ ਸੋ ਕਾਫੀ ਚੰਗੀ ਕਾਰਗੁਜ਼ਾਰੀ ਜਿਹੜੀ ਪਿਛਲੇ 6 ਸਵਾ 6 ਮਹੀਨਿਆਂ ਦੇ ਵਿੱਚ ਇਸ ਆਪਰੇਸ਼ਨ ਦੇ ਦੌਰਾਨ ਡਿਸਟ੍ਰਿਕਟ ਅੰਮ੍ਰਿਤਸਰ ਜ਼ਿਲ੍ਹੇ ਪੁਲਿਸ ਨੇ ਕੀਤੀ ਹੈ ਸਰ ਜਿਹੜੇ ਡਿਸਟ੍ਰਿਕਟ ਬਾਰਡਰ ਹੈਗੇ ਆ ਜੀ ਜਿੱਦਾਂ ਮੰਨ ਲਓ ਕਿ ਅੰਮ੍ਰਿਤਸਰ ਨੂੰ ਜੋੜਦਾ ਕਪੂਰਥਲਾ ਜਾਂ ਫਿਰ ਇਦਾਂ ਵਾਕਫ ਜਿਹੜੇ ਅੰਮ੍ਰਿਤਸਰ ਦੇ ਨਾਲ ਜੁੜਦੇ ਹੈਗੇ ਪਰ ਉੱਥੇ ਕਈ ਜਗ੍ਹਾ ਨੱਕੇ ਜਰੂਰ ਹੈਗੇ ਕਿ ਨਾਕੇ ਬੰਦੀ ਚੈਕਿੰਗ ਚੱਲਦੀ ਹੋਵੇ ਇਹਦੀ ਸਮੱਸਿਆ ਜਿਹੜੀ ਇੱਕ ਓਕੇ ਵੈਸੇ ਤਾਂ ਉਹ ਨਾਕੇ ਜਿਹੜੇ ਨੇ ਕੁਛ ਨਾ ਕਿ 24 ਘੰਟੇ ਦੇ ਨਾਕੇ ਨੇ ਕੁਛ ਨਾ ਕਿ ਜਿਹੜੇ ਸਪੈਸੀਫਿਕ ਟਾਈਮ ਤੇ ਜਦੋਂ ਕੋਈ ਇਨਫੋਰਮੇਸ਼ਨ ਆਉਂਦੀ ਹੈ ਉਹ ਉਸ ਹਿਸਾਬ ਨਾਲ ਲਗਾਏ ਜਾਂਦੇ ਨੇ ਜਿਹੜੀ ਤੁਸੀਂ ਗੱਲ ਕਹੀ ਹੈ ਮੈਂ ਆਈਲ ਆਸਕ ਐਸਐਸਪੀ ਸਾਹਿਬ ਨੂੰ ਰਿਕਵੈਸਟ ਕਰੂੰਗਾ ਵੀ ਆਪਣੇ ਜਿਹੜੇ ਇੰਟਰ ਡਿਸਟ੍ਰਿਕਟ ਨਾਕੇ ਨੇ ਇਹਨਾਂ ਦੇ ਉਹਨਾਂ ਦੇ ਇੱਕ ਵਾਰੀ ਦੁਬਾਰਾ ਰਿਵਿਊ ਕਰ ਲੈਣ ਅਗਰ ਕੋਈ ਕਮੀ ਪਈ ਹੈ ਤਾਂ ਕੋਈ ਕੀਤੀ ਜਾਏ ਐਂਟੀ ਡਰੋਨ ਜਿਹੜੇ ਲਗਾਏ ਗਏ ਨੇ ਉਹਦੇ ਨਾਲ ਪੰਜਾਬ ਪੁਲਿਸ ਨੂੰ ਕਿਸ ਨਾ ਕੁਛ ਰਾਹਤ ਜਿਹੜੀ ਆ ਉਹ ਮਿਲੀ ਹੈ ਤੁਕ ਅਲਟੀਮੇਟਲੀ ਰਹਾ ਤਾਂ ਲੋਕਾਂ ਨੂੰ ਮਿਲਣੀ ਹੈ ਇਸ ਵਾਸਤੇ ਪੁਲਿਸ ਦਾ ਸਸਤੇ ਕੇ ਜ਼ਰੀਆ ਹੈ ਕਿ ਸਾਡਾ ਪੁਲਿਸ ਦਾ ਪੰਜਾਬ ਪੁਲਿਸ ਦਾ ਕੰਮ ਹੈ ਵੀ ਜੋ ਵੀ ਕਰਾਸ ਬਾਰਡਰ ਸਮਗਲਿੰਗ ਹੋ ਰਹੀ ਹੈ ਕਿਸੇ ਵੀ ਤਰੀਕੇ ਦੀ ਚਾਹੇ ਉਹ ਐਨਡੀਪੀਐਸ ਦੀ ਹੈ ਚਾਹੇ ਉਹ ਵੈਪਨਸ ਦੀ ਹੈ ਚਾਹੇ ਕਿਸੇ ਵੀ ਤਰ੍ਹਾਂ ਦੀ ਜਾਂ ਵੈਸੇ ਇਨਫਿਲਟ੍ਰੇਸ਼ਨ ਹੈ ਤਾਂ ਇਹਨਾਂ ਚੀਜ਼ਾਂ ਨੂੰ ਰੋਕਣ ਵਾਸਤੇ ਇਹ ਜਿਹੜੇ ਐਂਟੀ ਡਰੋਨ ਮੈਕੈਨਿਜ਼ਮ ਇੰਸਟਾਲ ਕੀਤਾ ਗਿਆ ਪਿੱਛੇ ਤੇ ਉਹਦੇ ਚੱਲ ਰਹੇ ਹੈ ਆਪਰੇਸ਼ਨਸ ਉਸ ਐਂਟੀ ਡਰੋਨ ਸਿਸਟਮ ਦੇ ਵੀ ਉਹਦੇ ਦੇ ਜੋ ਜੋ ਉਪਲਬਧੀਆਂ ਹੋਣਗੀਆਂ ਉਹ ਨਾਲ-ਨਾਲ ਤੁਹਾਨੂੰ ਜਿਹੜਾ ਹੈ ਡਿਸਟ੍ਰਿਕਟ ਪੁਲਿਸ ਨੂੰ ਦੱਸਿਆ ਜਾਏਗਾ ਸਰ ਬ ਅੰਟੀ ਲਾਨ ਜਿਹੜੀਆਂ ਡਰੋਨ ਜਿਹੜੇ ਚਲਾਈ ਉਹਦਾ ਤੁਹਾਨੂੰ ਫਾਇੰਟ ਹੋ ਰਿਹਾ ਜੀ ਮੈਂ ਉਹੀ ਜਸਣੇ ਦੱਸ ਗਿਆ ਕਿ ਉਹ ਜਿਹੜਾ ਆਪਰੇਸ਼ਨਸ ਉਹਰੇ ਚੱਲ ਰਹੇ ਨੇ ਕੰਟੀਨਿਊਸਲੀ ਤੇ ਜ਼ਰੂਰ ਉਹਦੇ ਚ ਗਰਾਵਟ ਆਈ ਹੈ ਬਿਲਹਾਨ ਡਰੋਨਸ ਬਿਲਕੁਲ ਹੀ ਟੈਕਨੀਸੀ ਹੁੰਦੇ ਜੇ ਪਤਾ ਨਹੀਂ ਸੀ ਲੱਗਦੇ ਹੁਣ ਇਹ ਸਿਸਟਮ ਦੇ ਇੰਸਟਾਲ ਹੋਣ ਤੋਂ ਬਾਅਦ ਡਰੋਨਸ ਦੇ ਡਿਟੈਕਸ਼ਨ ਦੀ ਵੀ ਦਰ ਜਿਹੜੀ ਵਧੀ ਹੈ ਔਰ ਉਹਨੂੰ ਇੰਟਰਸੈਪਟ ਵੀ ਅਸੀਂ ਹੁਣ ਕਰ ਪਾ ਰਹੇ ਸਰ ਬਾਬੇ ਪ੍ਰਕਾਸ਼ ਸਿੰਘ ਸਾਹਿਬ ਦੇ ਵਿੱਚ ਜਿੱਦਾਂ ਪਹਿਲਾਂ ਵੀ ਕਿਸੇ ਆਪਰੇਸ਼ਨ ਹੋਇਆ ਔਰ ਉਹਦੇ ਨਾਲ ਕਾਫੀ ਹੱਦ ਤੱਕ ਫਰਕ ਨਜ਼ਰ ਆ ਰਿਹਾ ਵਸੇ ਜੀ ਲੇਕਿਨ ਤੁਸੀਂ ਆਪਣੇ ਤੌਰ ਦੇ ਉੱਤੇ ਕਿਵੇਂ ਦੇਖਦੇ ਪੁਲਿਸ ਕਾਰਵਾਈ ਦੇ ਵਿੱਚ ਜਿਹੜਾ ਹੈਗਾ ਕਿੰਨਾ ਕੁ ਰਿਪੋਰਟਸ ਜਿਹੜੀਆਂ ਹੁੰਦੀਆਂ ਵਾ ਐਫ ਆਈ ਆਰ ਲਾਂਚ ਹੋ ਰਹੀਆਂ ਇਹਨੂੰ ਲੈ ਕੇ ਦੇਖੋ ਮੈਂ ਇਹ ਸਮਝਦਾ ਜੀ ਵੀ ਪੁਲਿਸ ਜਿਹੜੀ ਹੈ ਉਹ ਆਪਣੇ ਵੱਲੋਂ ਹਮੇਸ਼ਾ ਪਹਿਲਾਂ ਤੋਂ ਹੀ ਪੰਜਾਬ ਪ ਕੋਈ ਵੀ ਇਦਾਂ ਦੇ ਜਿਹੜੇ ਹੈ ਉਹ ਨਾ ਹੋਵੇ ਤੇ ਕਾਰਵਾਈ ਵੀ ਕੋਈ ਨਸ਼ਿਆਂ ਦਾ ਕੋਈ ਸੇਲ ਹੋ ਰਹੀ ਹੋਵੇ ਜਾਂ ਵੈਸੇ ਕੋ ਸਮਗਲਿੰਗ ਕਰ ਰਿਹਾ ਹੋਵੇ ਲੇਕਿਨ ਮੈਂ ਲੋਕਾਂ ਨੂੰ ਇਹ ਰਿਕਵੈਸਟ ਕਰਨਾ ਚਾਹਾਂਗਾ ਤੁਹਾਡੇ ਜ਼ਰੀਏ ਕਿ ਜਦੋਂ ਤੱਕ ਆਮ ਲੋਕੀ ਜਿਹੜੇ ਨੇ ਉਹ ਪੁਲਿਸ ਨਾਲ ਸਹਿਯੋਗ ਨਹੀਂ ਦਿੰਦੇ ਪੂਰਾ ਤਦੋਂ ਮਨੋ ਇਸ ਮੁਹਿੰਮ ਦੇ ਵਿੱਚ ਉਦੋਂ ਤੱਕ ਕੋਈ ਵੀ ਮੁਹਿੰਮ ਜਿਹੜੀ ਉਹ ਕਾਮਯਾਬ ਨਹੀਂ ਹੋ ਸਕਦੀ ਸਾਏ ਦਿਨ ਸਰਕਤ ਇਹਨਾਂ ਕਿਤੇ ਗੋਲੀ ਚੱਲਣ ਦੀ ਜਿਹੜੀ ਆ ਉਹ ਆਪਾਉਣ ਹੀ ਉੜਦੀਆਂ ਤੇ ਕਈ ਵਾਰ ਗੋਲੀਆਂ ਜਿਹੜੀਆਂ ਚੱਲਦੀਆਂ ਕਿਤੇ ਰਾਤ ਕਿਤੇ ਆ ਪੂਰਪੁਰਾ ਦੇ ਵਿੱਚ ਗੋਲੀ ਚੱਲੀ ਆ ਤਾਂ ਆ ਇਹਨਾਂ ਨੂੰ ਨਾਥ ਕਾਉਣ ਵਾਸਤੇ ਕੋਸ਼ਿਸ਼ ਕਰ ਰਹੇ ਨੇ ਦੇਖੋ ਮੈਂ ਆਲਰੇਡੀ ਕਹਿ ਆ ਕਿ ਪੰਜਾਬ ਪੁਲਿਸ ਪੂਰੀ ਤਰ੍ਹਾਂ ਵਜਨ ਬਦਦਾ ਹੈ ਕਿਸੇ ਵੀ ਤਰ੍ਹਾਂ ਦੇ ਗੈਂਗਸਟਰ এলিমੈਂਟ ਨੂੰ ਐਂਟੀ ਸਿਰਕਲ এলিমੈਂਟ ਨੂੰ ਨਾਥ ਕਾਉਣ ਵਾਸਤੇ ਸਾਡੀ ਪੂਰੀ ਹਿਸਟਰੀ ਰਹੀ ਹੈ ਹੈਰੀਟੇਜ ਰਹੀ ਹੈ ਪੰਜਾਬ ਪੁਲਿਸ ਦੀ ਕਿ ਅਸੀਂ ਵਨ ਆਫ ਦਾ ਬੈਸਟ ਫੋਰਸਿਸ ਜਿਹੜੀ ਉਹ ਗਿਣਿਆ ਜਾਂਦੇ ਹੁਣ ਵੀ ਸਾਡੇ ਜਿਹੜੇ ਸਾਰੇ ਆਫੀਸਰਸ ਫੀਲਡ ਵਿੱਚ ਲੱਗੇ ਹੋਏ ਨੇ ਐਸਐਸਪੀਸ ਨੇ ਇਨਸਪੈਕਟਰਸ ਨੇ ਉਹ ਪੂਰੀ ਤਰ੍ਹਾਂ ਮੁਸਤੈਦ ਨੇ ਅਤੇ ਪੂਰੀ ਤਰ੍ਹਾਂ ਦ੍ਰਿੜ ਨੇ ਇਸ ਮਾਮਲੇ ਨੂੰ ਲੈ ਕੇ ਕਿ ਕਿਸੇ ਵੀ ਤਰ੍ਹਾਂ ਦਾ ਗੈਂਗਸਟਰਵਾਦ ਨੂੰ ਜਾਂ ਐਂਟੀ ਸੋਸ਼ਲ ਐਲੀਮੈਂਟ ਨੂੰ ਸਿਰ ਨਹੀਂ ਚੱਕਣ ਦੋ। ਨਸ਼ਾ ਇੰਨਾ ਫੜਿਆ ਜਾਂਦਾ ਵਾ ਨਸ਼ਾ ਖਤਮ ਕਿਉਂ ਨਹੀਂ ਨਸ਼ਾ ਹੁੰਦਾ ਕਿ ਤੁਹਾਨੂੰ ਜਰਾ। ਦੇਖੋ ਇਹਦੇ ਤਾਂ ਹੁਣ ਇਹ ਇੱਕ ਲੰਬੀ ਡਿਸਕਸ਼ਨ ਹੈ ਇਟ ਰਿਗਾਰਡਿੰਗ ਪਰ ਸਾਡਾ ਕੰਮ ਜਿਹੜਾ ਹੈ ਮੇਨਲੀ ਨਸ਼ੇ ਨੂੰ ਨਸ਼ੇ ਦੇ ਜਿਹੜੇ ਸਮਗਲਰਸ ਨੇ ਉਹਨਾਂ ਨੂੰ ਫੜ ਕੇ ਤੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਨਾ ਹੈ। ਥੈਂਕ ਯੂ ਸਰ।